Ferozepur ਦੇ ਪਿੰਡ ਢੋਲੇਵਾਲਾ 'ਚ ਇੱਕ ਕਿਸਾਨ ਨੇ ਮਹਿਜ਼ ਦੋ ਤਿੰਨ ਛੱਲੀਆਂ ਤੋੜਨ ਲਈ ਇੱਕ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਅਠਾਰਾਂ ਸਾਲ ਦਾ ਇੱਕ ਨੌਜਵਾਨ ਸੜਕ ਦੇ ਕੋਲੋਂ ਗੁਜ਼ਰ ਰਿਹਾ ਸੀ ਕਿ ਅਚਾਨਕ ਉਸ ਦੀ ਨਜ਼ਰ ਸੜਕ ਕਿਨਾਰੇ ਖੇਤਾਂ 'ਚ ਲੱਗੀਆਂ ਛੱਲੀਆਂ ਤੇ ਪਈ। ਉਹ ਛੱਲੀਆਂ ਤੋੜਨ ਲਈ ਖੇਤ 'ਚ ਜਾ ਵੜਿਆ। ਜਦੋਂ ਕਿਸਾਨ ਨੇ ਉਸ ਨੂੰ ਆਪਣੇ ਖੇਤ 'ਚੋਂ ਛੱਲੀਆਂ ਤੋੜਦੇ ਵੇਖਿਆ ਤਾਂ ਉਸਨੇ ਨੌਜਵਾਨ ਤੇ ਗੋਲੀ ਚਲਾ ਦਿੱਤੀ, ਜਿਸ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ।
ਅਸੀਂ ਨਾ ਸਕੂਲੋਂ ਮੈਨੂੰ ਲੈਣ ਆ ਰਿਹਾ ਸੀ ਤੇ ਅਸੀਂ ਰਾਹ 'ਚ ਛੱਲੀ ਦੋ ਤਿੰਨ ਤੋੜ ਲਈਆਂ ਤੇ ਸਾਨੂੰ ਗੋ- ਉਹਨੇ ਮੇਰੇ ਦੋਸਤ ਨੂੰ ਗੋਲੀ ਮਾਰਤੀ, ਸੁਖਦੇਵ ਨੂੰ।
ਛੱਲੀਆਂ ਤੋੜੀਆਂ, ਤਿੰਨ ਛੱਲੀਆਂ ਤੋੜੀਆਂ। ਉਹ ਮੁੰਡਾ ਮੋਟਰਸਾਈਕਲ ਤੇ ਚੜ੍ਹਨ ਲੱਗਾ, ਉਹਨੂੰ ਮਗਰੋਂ ਗੋਲੀ ਮਾਰਤੀ, ਉਹ ਸੜਕ ਦੇ ਵਿਚਾਲੇ ਸੁੱਟਤਾ। ਦੂਜੇ ਦੋਵੇਂ ਹੱਥ ਬੰਨ ਬੰਨੇ ਉਹਨਾਂ ਦੇ ਭੱਜ ਗਏ।
ਉਹ ਜਿਹੜੇ ਬੱਚੇ ਆ, ਉਹ ਉੱਥੋਂ ਛੱਲੀਆਂ ਤੋੜਨ ਲੱਗੇ ਸੀ। ਇੰਨੀ ਦੇਰ ਨੂੰ ਉਹਨਾਂ ਦਾ ਮਾਲਕ ਆ ਗਿਆ। ਉਹਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਛੱਲੀਆਂ ਕਿਉਂ ਤੋੜਦੇ ਹੋ? ਬਸ ਐਨੀ ਮਾੜੀ ਮੋਟੀ ਤੂੰ ਤੂੰ ਮੈਂ ਵਿੱਚ ਉਹਨੇ ਉਹਨਾਂ ਤੇ ਗੋਲੀ ਮਾਰ ਦਿੱਤੀ। ਅਸੀਂ ਪਰਚਾ ਦਰਜ ਕਰਤਾ, ਅਗਲੀ ਤਫਤੀਸ਼ ਸ਼ੁਰੂ।